ਬੀਤੀ ਰਾਤ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਾਹਰ ਇੱਕ ਚਾਹ ਦੀ ਦੁਕਾਨ ਨੂੰ ਲਗਾਈ ਨਸ਼ੇੜੀਆਂ ਵੱਲੋਂ ਅੱਗ, ਸਾਰਾ ਸਮਾਨ ਸੜ ਕੇ ਹੋਇਆ ਸਵਾਹ। ਪੁਲਿਸ ਨੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਤੇ ਪਾਇਆ ਕਾਬੂ, ਲੇਕਿਨ ਨਹੀਂ ਬਚਿਆ ਕੋਈ ਸਮਾਨ। ਮਾਮਲਾ ਬੀਤੀ ਰਾਤ ਪੌਣੇ ਬਾਰਾਂ ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਾਹਰ ਇੱਕ ਚਾਹ ਦੀ ਦੁਕਾਨ ਕਰਦੀ ਔਰਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਤੇ ਉਸਦਾ ਬੇਟਾ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਹਨ ਅਤੇ ਉਹਦਾ ਬੇਟਾ ਸਵੇਰੇ ਉਸਦੇ ਨਾਲ ਕੰਮ ਕਰਵਾ ਕੇ ਉਸ ਤੋਂ ਬਾਅਦ ਉਹ ਸਕੂਲ ਜਾਂਦਾ ਹੈ ਅਤੇ ਉਹ ਇੱਥੇ ਚਾਹ ਦਾ ਕੰਮ ਕਰਦੀ ਹੈ। ਤਾਂ ਬੀਤੀ ਰਾਤ ਕੁਝ ਲੋਕਾਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਦੀ ਦੁਕਾਨ ਨੂੰ ਜਿਹੜੀ ਹੈ ਉਹ ਅੱਗ ਲਗਾ ਦਿੱਤੀ ਗਈ। ਉਹਨਾਂ ਇਹ ਵੀ ਦੱਸਿਆ ਕਿ ਇਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਜਦੋਂ ਮੌਕੇ 'ਤੇ ਪਹੁੰਚੇ ਤਾਂ ਉਦੋਂ ਤੱਕ ਪੁਲਿਸ ਇਸ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤਾਂ ਇਸ ਸੰਬੰਧੀ ਉਹਨਾਂ ਵੱਲੋਂ ਸ਼ਿਕਾਇਤ ਬਠਿੰਡਾ ਸਿਵਲ ਹਸਪਤਾਲ ਦੇ ਆਪਣਾ ਚੌਂਕੀ ਦੇ ਵਿੱਚ ਦਿੱਤੀ ਗਈ ਹੈ ਅਤੇ ਇਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਹੈ। ਨਾਲ ਨਾਲ ਇਹਨਾਂ ਵੱਲੋਂ ਮਦਦ ਦੀ ਵੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਗੁਜ਼ਾਰਾ ਇਸ ਦੇ ਨਾਲ ਹੀ ਹੁੰਦਾ ਸੀ, ਕਿਉਂਕਿ ਉਹ ਕਿਰਾਏ ਦੇ ਮਕਾਨ ਦੇ ਵਿੱਚ ਦੋਨੇ ਮਾਂ ਪੁੱਤ ਰਹਿੰਦੇ ਹਨ ਅਤੇ ਇੱਥੋਂ ਹੀ ਸਾਰਾ ਗੁਜ਼ਾਰਾ ਜਿਹੜਾ ਉਹਨਾਂ ਦਾ ਇੱਥੇ ਆਪਣਾ ਚੱਲਦਾ ਸੀ।
ਜੱਸੀ ਹੈ ਵੀਰੇ।
ਅਹ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਵੀਰੇ, ਸਾਡਾ ਨੁਕਸਾਨ ਹੋਇਆ ਇੰਨਾ ਵੀ ਤੇਈ ਤਾਂ ਕੁਰਸੀਆਂ ਸੀ ਸਾਡੀਆਂ, ਸਾਰਾ ਸਮਾਨ ਹੀ ਸੀ, ਮਤਲਬ ਤੀਹ ਚਾਲੀ ਹਜ਼ਾਰ ਦਾ ਸਮਾਨ ਸੀ ਜਿਹੜਾ ਸਾਡਾ ਵਿੱਚ ਸੜ ਗਿਆ। ਅਸੀਂ ਸਾਢੇ ਦਸ ਵਜੇ ਗੇੜਾ ਮਾਰ ਕੇ ਗਏ ਆ ਦੁਕਾਨ ਤੇ, ਤੇ ਪੌਣੇ ਬਾਰਾਂ ਸਾਨੂੰ ਘਰੋਂ ਸੱਦ ਕੇ ਲਿਆਂਦੇ ਆ। ਜਦੋਂ ਅਸੀਂ ਆਏ ਆ, ਪੁਲਿਸ ਨੇ ਅੱਗ ਬੁਝਾਈ ਆ ਇੱਥੇ, ਅੱਗ ਬੁਝਾਉਣ ਵਾਲੀ।
ਅੱਛਾ, ਕਿੰਨੇ ਟਾਈਮ ਤੋਂ ਜਿਹੜੀ ਚਾਹ ਦੀ ਦੁਕਾਨ ਇੱਥੇ ਤੁਸੀਂ ਕਰ ਰਹੇ ਹੋ?
ਇੱਥੇ ਤਾਂ ਜੀ ਸਾਨੂੰ ਤਿੰਨ ਸਾਲ ਹੋ ਗਏ, ਉਹ ਮੈਨੂੰ ਹੋ ਗਏ ਬਾਰਾਂ ਤੇਰਾਂ ਸਾਲ ਕਰਦੀ ਨੂੰ, ਇੱਥੇ ਤਿੰਨ ਸਾਲ ਹੋ ਗਏ।
ਅੱਛਾ, ਕਦੋਂ ਪਤਾ ਲੱਗਿਆ ਤੁਹਾਨੂੰ ਜੀ ਵੀ ਤੁਹਾਡੀ ਦੁਕਾਨ ਤੇ ਜਿਹੜੀ ਅੱਗ ਲੱਗੀ ਹੈ?
ਸਾਨੂੰ ਰਾਤ ਪੌਣੇ ਬਾਰਾਂ ਵਜੇ।
ਕਿਹਨੇ ਦੱਸਿਆ?
ਸਾਡੇ ਕੋਲੇ ਬੱਚਾ ਗਿਆ ਇੱਕ ਇੱਥੋਂ, ਮੁੰਡਾ ਛੋਟਾ ਜਿਹਾ, ਉਹਨੇ ਸਾਡਾ ਗੇਟ ਖੜਕਾਇਆ, ਕਹਿੰਦਾ ਮਾਸੀ ਤੁਹਾਡੇ ਅੱਗ ਲੱਗੀ ਪਈ ਆ। ਅਸੀਂ ਉਸੇ ਟਾਈਮ ਆ ਗਏ। ਜਦੋਂ ਅਸੀਂ ਉਸੇ ਟਾਈਮ ਆਏ ਤੇ ਪੁਲਿਸ ਖੜੀ ਸੀਗੀ ਤੇ ਅੱਗ ਬੁਝਾ ਕੇ ਕਿ ਇੱਥੇ ਸਮਾਨ ਕੱਢੀ ਜਾਂਦੇ ਸੀਗੇ ਵਿੱਚੋਂ, ਨਿ- ਸਮਾਨ ਕੋਈ ਨਿਕਲਿਆ ਨਹੀਂਗਾ, ਤਿੰਨ ਪਤੀਲੇ ਨਿਕਲੇ ਇਕੱਲੇ ਵਿੱਚੋਂ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ ਸਾਰਾ ਹੀ ਹੋ ਗਿਆ ਜੀ, ਕੁਝ ਵੀ ਨਹੀਂ ਰਿਹਾ, ਟੋਟਲ ਹੀ ਹੋ ਗਿਆ, ਸਾਰਾ ਹੀ ਹੋ ਗਿਆ, ਕੱਖ ਵੀ ਨਹੀਂ ਰਿਹਾ ਸਾਡਾ, ਸਾਡਾ ਕੁਝ ਵੀ ਨਹੀਂ ਰਿਹਾ, ਬਸ ਸਾਰਾ ਖਤਮ ਹੋ ਗਈ ਕਹਾਣੀ ਸਾਡੀ।
ਅੱਛਾ, ਕੋਈ ਪਤਾ ਚੱਲਿਆ ਵੀ ਤੁਸੀਂ ਗੱਲਬਾਤ ਕੀਤੀ ਹੋਊਗੀ ਇੱਥੇ ਨਾਲ ਦਿਆਂ ਨਾਲ?
ਨਹੀਂ ਜੀ, ਹਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਹਜੇ ਨਾਲ ਦਿਆਂ ਨਾਲ। ਬਾਕੀ ਅਸੀਂ ਰਾਤ ਅੰਦਰ ਰਿਪੋਰਟ ਲਿਖਾਤੀ ਸੀ।
ਕੀ ਕਹਿੰਦੇ ਪੁਲਿਸ ਅਧਿਕਾਰੀ?
ਪੁਲਿਸ ਵਾਲਿਆਂ ਨੇ ਰਿਪੋਰਟ ਲਿਖ ਲਈ ਸੀ ਆਪ ਹੀ ਰਾਤ। ਐਸਐਚਓ ਖੁਦ ਸੀਗਾ ਇੱਥੇ, ਅੱਗ ਜਦੋਂ ਲੱਗੀ ਉਹਨੇ ਉਹਨਾਂ ਨੇ ਵਜਾਈ ਆ ਨਾਲ ਆ ਕੇ।
ਅੱਛਾ, ਤੁਸੀਂ ਇਕੱਲੇ ਹੀ ਕੰਮ ਕਰਦੇ ਹੋ ਇੱਥੇ?
ਅਸੀਂ ਮੈਂ ਇਕੱਲੀ ਕਰਦੀ ਆ, ਮੇਰਾ ਬੇਟਾ ਪਹਿਲਾਂ ਮੇਰੇ ਨਾਲ ਤੜਕੇ ਕਰਾਉਂਦਾ, ਫਿਰ ਸਕੂਲ ਜਾਂਦਾ ਸੀ, ਮਾਂ ਪੁੱਤ ਆ।
ਤੇ ਹਸਬੰਡ ਤੁਹਾਡੇ?
ਨਹੀਂ ਨਹੀਂ, ਇਕੱਲੇ ਹੀ ਅਸੀਂ।
ਕੋਈ ਨਹੀਂ ਹੈਗਾ, ਵੈਸੇ ਇਹਦੇ ਨਾਲ ਹੀ ਚਾਹ ਦਾ ਗੁਜ਼ਾਰਾ, ਇਹ ਦੁਕਾਨ ਨਾਲ ਹੀ ਗੁਜ਼ਾਰਾ ਕਰਦੇ ਹੋ?
ਨਾ। ਹਾਂ, ਅਸੀਂ ਦੋਨੇ ਹੀ ਆ। ਹਾਂ ਹਾਂ, ਦੁਕਾਨ ਨਾਲ ਹੀ ਕਰਦੇ ਆ।
ਅੱਛਾ, ਕੀ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ?
ਘਰ ਕਿਰਾਏ ਤੇ ਆ, ਸਾਡੀ ਮਦਦ ਹੋਣੀ ਚਾਹੀਦੀ ਵੀਰੇ, ਸਾਡਾ ਸਮਾਨ ਸੜ ਗਿਆ ਸਾਰਾ, ਕਿਰਾਏ ਤੇ ਘਰ ਆ ਸਾਡਾ, ਦੋਨੇ ਅਸੀਂ ਮਾਂ ਪੁੱਤ ਆ।
ਹੋਰ ਕੋਈ ਹੈ ਨਹੀਂ ਕਮਾਉਣ ਵਾਲਾ?
ਨਹੀਂ ਨਹੀਂ, ਕੋਈ ਨਹੀਂ, ਮਾਂ ਪੁੱਤ ਆ ਅਸੀਂ, ਕਮਾਉਣ ਵਾਲਾ ਕੋਈ ਨਹੀਂ ਸਾਡਾ, ਕਿਰਾਏ ਤੇ ਘਰ ਮਕਾਨ ਹੈਗਾ, ਅਸੀਂ ਦੋਨੇ ਮਾਂ ਪੁੱਤ ਹੀ ਕਰਦੇ ਆ ਗੁਜ਼ਾਰਾ।